ਨਹੀਂ ਆਂਦਾ ਓਏ।
ਇਹ ਹੈ ਪਿਟਬੁਲ ਜੇ
ਕਰੀ ਕਰੀ
ਇਹ ਤਾਂ ਦਿਨ ਮਾੜਾ ਸੱਚੀ ਗੱਲ ਕਹਿੰਦੇ ਯਾਰ।
ਬਾਈ ਯਾਰ ਕੀ ਕਰੀਏ
ਇਹਦਾ ਅਸੀਂ ਆ ਗਏ ਨੇ ਯਾਰ ਛੋਲੇ ਜੱਬਣੇ ਤੁਸੀਂ। ਕੀ ਕਰਾ ਰੱਖਿਆ ਓਏ? ਹਟ ਜਾ।
ਓਏ ਅਮਨ ਉਸ ਬੰਦੇ ਨੂੰ ਲੈ ਕੇ ਆਏਗਾ ਟਾਇਰ ਤਾਂ ਪਾਥੂ
ਵਲੌਗ ਬਣਾਈ ਨੇ ਓਏ।
ਟਾਇਰ ਤਾਂ ਵੀ ਸਾਈਕਲ ਵਾਲੇ ਬਾਹਰ ਗਏ
ਕਹਿੰਦੇ ਯਾਰ ਨੇ ਵਲੌਗ ਬਣਾਈ ਜਾਂਦੇ ਨੇ।
ਬਲੌਗ
ਦੇਖਦਾ ਨਹੀਂ ਹੋਰ ਤੈਨੂੰ ਪ੍ਰਵਾਸੀ ਬਾਂਸੀ।
ਆ ਭਾਈ ਆ ਸਾਡਾ ਤੋਤਾ ਬੰਦਾ ਇਹਦਾ ਟਾਇਰ ਪਟ ਗਿਆ
ਇਹਦਾ ਟਾਇਰ ਪੱਟਾ ਇਹਦਾ ਟਾਇਰ ਨਹੀਂ ਪੱਟ ਇਹਦਾ ਟਾਇਰ
ਤੈਨੂੰ ਵੀ ਕੱਢ ਦਿੰਦੇ ਆਪਾਂ
ਮੋਟਰਸਾਈਕਲ ਦਾ ਆ ਰਿਹਾ ਇੱਕ ਆ- ਇੱਕ ਆ- ਉਹ ਨਹੀਂ ਦੇਖਦਾ।
ਉਹ ਦੇਖਣਾ ਨਹੀਂ ਉਹ ਦੇਖ ਕੇ।
ਮੈਂ ਤਾਂ ਡਰਦਾ ਲੱਗਦਾ ਤਾਂ ਹੌਲੀ ਰੁਕ ਹਾਂਜੀ ਕੀ ਹਾਲ ਚਾਲ ਦੋਸਤੋ ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਨਿਊ ਵਲੌਗ 'ਚ। ਅੱਜ ਆਪਾਂ ਨਾਲੇ ਜਾਣਾ ਗੁਰੂ ਘਰ ਮੱਥਾ ਟੇਕਣ ਨਾਲੇ ਨਹਿਰ 'ਚ ਨਹਾ ਕੇ ਆਵਾਂਗੇ। ਆਓ ਤੁਹਾਨੂੰ ਦਿਖਾਉਣੇ ਆ ਅੱਗੇ।
ਬਰੋਲਾ ਦਿਖਾਓ ਜੀ ਬਰੋਲਾ
ਉਹ ਦੇਖੋ ਬਰੋਲਾ ਆ ਰਿਹਾ ਉਹ ਬਰੋਲਾ ਲਗਾ ਦੇ ਮਿਟ ਗਿਆ ਪਹਿਲਾਂ ਆ ਰਿਹਾ ਸੀਗਾ।
ਆਹ ਦੇਖ ਬਰੋਲਾ ਕੱਢਾ ਜਾਂਦਾ ਬਾਈ ਉਹ। ਇਹ ਸਾਡੇ ਜਾਊਗਾ ਨਾਲ ਨਾਲ ਘਰੇ ਜਾਊਗਾ।
ਹਾਂ। ਅੱਜ ਨਹਿਰ 'ਚ ਨਾ ਮੈਂ ਜਾ ਕੇ। ਪਹਿਲਾਂ ਨਹਿਰ 'ਚ ਨਹੀਂ ਪਹਿਲਾਂ ਮੱਥਾ ਟੇਕੋ ਸਰਦਾ ਨਾਲ।
ਲੰਗਰ ਛਕਣਾ ਅੱਧੀ ਉੱਤਮ ਕਦੂਰੀ
ਲੰਗਰ ਹਾਂ। ਨਹੀਂ ਪਹਿਲੇ ਪਹਿਲੇ ਪੇਟ ਪੂਜਾ ਫਿਰ ਕੰਮ ਦੂਜਾ। ਹਾਂ
ਐਸਾ ਉਹਨਾਂ ਦਾ ਪੈ ਗਿਆ ਵਲੌਗ।
ਐਰ ਦੀ ਐਰ ਦੀ ਹੁੰਦਾ ਫਿਰ ਕੰਮ ਆ ਬਾਈ
ਬਸ ਐਂ ਵੀ ਲੈ ਲੈਨੇ ਥੋੜਾ ਜਿਹਾ ਮੋੜ।
ਕਿਸੇ ਨੇ ਵੀ ਲੈ ਲੈ ਜਿਹੜਾ ਬੱਚਾ ਓਏ ਓਏ ਗਲਾ ਦੇ ਗਲਾ ਦੇ ਲਵੇ ਲਾਉਂਗਾ ਸੰਗ ਜੀ ਪੈਟਰੋਲ
ਸੰਗਤ ਜੀ ਆ ਪਿਛਲਾ ਬੈਠਾ ਜਿਹੜਾ ਪਿੱਟ ਬੱਲ ਹੈ ਯਾਰ।
ਇਹ ਹੈ ਪਿਟਬੁਲ ਦੇਖੋ
ਇਹ ਪਿੱਠ ਦਾ ਵੀ ਬਾਪ ਹੈ।
ਇਹ
ਹੁਣ ਇਹਦਾ ਕਿਵੇਂ ਕਰਾਂਗੇ ਸਾਫ ਹੋ ਜਾਣਗੇ?
ਕਿਆ ਦੇਖ ਲਾ ਇਹ ਤਾਂ ਉੱਥੇ ਪਰਨੇ
ਚਿੱਟੇ ਪਾ ਗਿਆ ਕੌਣ ਹੋਵੇ?
ਉਹ ਸੱਟੇ ਪਾ ਗਿਆ ਮੋਟਰਸਾਈਕਲ ਵਾਲਾ ਦੇਖੀ ਨਹੀਂ ਕੰਜਰ ਦੇ ਮੈਂ ਗੁਰਦੁਆਰੇ 'ਚ ਜਾਣਾ ਹੈ ਗੁਰਦੁਆਰੇ 'ਚ ਜਾਣਾ
ਚਲ ਐਂ ਵੀ ਸੋਹਣਾ ਲੱਗਦਾ ਤਾਂ। ਐ ਵੀ ਸੋਹਣਾ ਲੱਗਦਾ।
ਉਹ ਤੂੰ ਰੋਕ ਲੈਂਦਾ ਉਹਨੂੰ।
ਉਹ ਰੋਕਦੇ ਕਿੱਥੇ ਆਉਂਦਾ ਇੰਨੇ ਚ ਲੰਘ ਗਿਆ
ਸਾਫ਼ ਕਰ ਲਈ ਪਾਣੀ ਨਾਲ ਜਰਾ।
ਹਾਂ ਵਾਹ ਉਤਰੇ।
ਉਹ ਕੀ ਕਰਾਈ ਬੈਠੇ ਨੇ?
ਤੇਰਾ ਰੱਖਾ ਦੀ ਮੋਟਰ
ਉਹ ਸਿੱਧਾ ਕੱਢ ਲੋ ਸਿੱਧਾ ਕੱਢ ਲੋ
ਉਹ ਸਿੱਧਾ ਕੱਢ ਲਓ ਓਏ ਉਹ ਸਿੱਧਾ ਕੱਢ ਲਓ ਸਿੱਧਾ ਕੱਢ ਲੈ ਸਿੱਧਾ ਲੈ ਸਿੱਧਾ
ਕੀ ਕਰਾ ਰੱਖਿਆ ਓਏ? ਹਟ ਜਾ।
ਓਏ ਅਮਨ ਉਸ ਬੰਦੇ ਨੂੰ ਲੈ ਕੇ ਆਏਗਾ ਟਾਇਰ ਤਾਂ ਪਾਥੂ
ਟਾਇਰ ਤਾਂ ਦੇਖ ਲੈ ਭੈਣ ਦੀ ਲੱਕੜ ਸਾਈਕਲ ਵਾਲੇ ਬਾਹਰ
ਭੈਣ ਦੀ ਉੱਤੋਂ ਤਾਂ ਐਨਕਾ ਟੰਗ ਲੂਗਾ ਭੈਣ ਦੀ ਉਸ ਬੰਦੇ ਨੂੰ ਲੈ ਕੇ ਆਇਆ ਟਾਇਰ ਤਾਂ ਪਾਥੂ ਹੋਰ ਯਾਰ ਆ ਸਾਡਾ ਤੋਤਾ ਬੰਦਾ
ਮੁੱਲ ਵੜਦਾ ਤੇਰੇ
ਟਾਇਰ ਨਹੀਂ ਪਾੜਿਆ ਇਹਦਾ ਟਾਇਰ ਪੱਟਾ ਇਹਦਾ ਟਾਇਰ ਨਹੀਂ ਪੱਟ ਇਹਦਾ ਟਾਇਰ
ਰਿਹਾ ਇਹਦਾ ਟਾਇਰ ਪਟ ਗਿਆ ਮੋਟਰਸਾਈਕਲ ਦਾ ਆ ਰਿਹਾ ਇੱਕ ਆ- ਇੱਕ ਆ ਇੱਕ ਆ ਇੱਕ ਆ ਮਨੂਸ ਬੰਦਾ ਇੱਧਰ ਵੀ ਕਰੀ।
ਤੈਨੂੰ ਵੀ ਕੱਢ ਦਿੰਦੇ ਆਪਾਂ ਓਏ ਅਗਲਾ ਸਾਫ ਕਰੀ ਮਾੜਾ
ਇੱਕ ਆ ਮਨੂਸ ਬੰਦਾ ਮੋਟਰਸਾਈਕਲ ਚਲਾਈਂਦਾ ਐਨਕਾਂ ਦਾ ਡਾਲਾਂ ਦਾ ਵੱਡਾ ਸਟਾਰ ਆ।
ਉਹ ਗਿੱਲਾ ਕਰ ਲਿਆ
ਕੀ ਹੋ ਗਿਆ ਟਾਇਰ ਨੂੰ ਇਹਦੇ ਨੂੰ?
ਕੀ ਲਾ ਰਮਣੇ ਦਾ ਓਏ
ਉਹ ਸਾਡੇ ਤਾਂ ਗਾਰਾ ਪਾ ਗਿਆ ਕੋਈ ਜਾਂਦੇ ਹੋਏ ਤੇ
ਉਹ ਇਹਦਾ ਦੱਸ ਪਹਿਲਾਂ ਕੀ ਲਾ
ਗਾਰਾ ਦਾ ਕੋਈ ਨਾ ਟਾਇਰ
ਇਹਦਾ ਹੱਲ ਕਰ ਦੇਣਾ ਆਪਾਂ ਚਾਬੀ ਨਾਲ ਖੋਲ ਦਿੰਨੇ ਤੇ ਖਬਰਾਂ ਚੈਨ ਉਤਰ ਗਈ ਚੈਨ ਵੀ ਚਾੜ ਦਾਂਗੇ ਯਾਰ ਚਾਬੀ ਨਹੀਂ ਹੈਗੀ
ਨਾ ਚੈਨ ਚੜ ਜੂਗੀ। ਅੱਛਾ ਚੈਨ ਉਤਰੀ ਹੈਗੀ
ਚੈਨ ਉਤਰੀ ਆ
ਚੈਨ ਚਾਬੀ ਮੇਰੇ ਮੋਟਰਸਾਈਕਲ ਸਾਰੀ ਸੁਵਿਧਾ ਹੈ।
ਠੀਕ ਹੈ।
ਤੇ ਆ ਚੱਕ ਇੱਕ ਦਾ ਡੱਬਾ ਡੱਬਾ ਨਹੀਂ ਕੰਸੈਪਟ ਮਿਲ ਗਿਆ ਵੱਡੇ ਸਟੈਂਡ
ਪੂਰਾ ਦਿਖਾਵਾਂਗੇ ਬਈ।
ਚੈਨ ਸੱਟ ਦਾ ਹੋਇਆ ਦਾ
ਤੇ ਲਾ ਛੋਟਾ ਸਟੈਂਡ ਚ
ਹੈ ਕੰਸੈਪਟ ਮਿਲ ਗਿਆ।
ਆ ਫੜ ਮੜਾ ਡੱਬੇ ਦਾ ਕੰਸੈਪਟ ਹੀ ਮਿਲ ਗਿਆ ਭੈਣ ਨੂੰ
ਕੰਸੈਪਟ ਦਾ ਫਿਰ ਇਹ ਐਂ ਲਾਉਣਾ ਇਹ ਗੱਲ
ਦੱਸਿਆ ਨਹੀਂ ਬਈ ਡੱਬੇ ਬਾਰੇ ਤਾਈਓ ਆਇਆ ਹੋਇਆ।
ਇਹਦਾ ਬਾਬੇ ਨੂੰ ਪਤਾ ਸੀ ਨਾ ਜਾਂਦੇ ਆ।
ਹਾਂ ਹੁਣ ਤੁਸੀਂ ਜਾ ਮੱਥਾ ਟੇਕਣ
ਪੰਤ ਲੱਗ ਗਈ ਸੈਂਟ ਬੜਾ ਲਾ ਰੱਖਿਆ ਹੈ।
ਓਏ ਭੂਤ ਗਾਣੂ ਭੱਜੀ ਲੱਗਾ ਪੈਂਦਾ
ਭੂਤ ਕਾਹਨੂੰ ਲੱਗ ਗਿਆ ਭੈਣ ਚੋਦ
ਪੈਰ ਜਰਾ ਕੁਝ ਨਹੀਂ ਹੁੰਦਾ ਹੈਗਾ
ਓਏ ਇੰਨਾ ਕੁ ਤਾਂ
ਹੋਰ ਤਾਂ ਪੰਡ ਕਰਦੇ
ਪੰਜਾਬੀਆਂ
ਚੱਲਦਾ ਹੈ
ਪੂਰੀ ਬਹੁਤ ਆ
ਆਂ ਤਾਂ ਹੁਣ ਰੋਜ਼ ਹੀ ਨਾ ਨਾ ਵੀ ਚੀਜ਼ ਤਾਂ ਪੂਰਾ ਬਣਾਉਣਾ
ਪੰਜਾਬੀਆਂ ਨੇ ਵੀ ਬਲੌਗ ਦਾ ਫਿਰ ਆਈ ਹੁੰਦੇ ਨੇ ਕਹਿੰਦੇ ਹੈ ਰੋਜ਼ ਹੀ ਆਈ ਤਲਾਉ
ਬਸ ਓਏ।
ਉਹ ਬਣਨਾ ਵੀ
ਰਾਮ ਨੂੰ ਵੀ ਕਿਵੇਂ ਧਿਆਨ
ਮਕੈਨਿਕ ਵੀ ਰਿਹਾ ਪਹਿਲਾਂ ਇਹ ਸਟਾਰ ਦਾ ਬਾਅਦ ਚ ਬਣਿਆ
ਮਕੈਨਿਕ ਵੀ ਰਿਹਾ ਬਈ ਉਹਦੇ ਉਹ
ਸਟਾਰ ਦਾ ਬਾਅਦ ਚ ਬਣੇ
ਬਈ ਬੱਸ ਵਾਲੇ ਬੱਸ ਵਾਲੇ ਬੱਸ ਵਾਲਿਆਂ ਨੇ ਵੀ ਰੋਕ ਲਿਆ ਦੀ
ਕੀ ਆ ਸਾਡਾ ਪਿੰਡ ਅਮਨ ਅਮਨ
ਸਾਰੇ ਕੰਮ ਕੀਤੇ ਹੋਏ ਨੇ ਮੋਬਾਈਲਾਂ ਦਾ ਕੀਤਾ ਡਾਕਟਰ ਦਾ ਕੀਤਾ ਹੈਗਾ
ਫੈਨ ਹੋ ਗਏ ਰਾਵਣ ਦੇ।
ਅਮਨ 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 ਇਲੈਕਟ੍ਰੋਨਿਕ ਮੋਬਾਈਲ ਆ ਬਈ
ਇਲੈਕਟ੍ਰੀਸ਼ੀਅਨ ਵੀ ਰਿਹਾ ਹੈਗਾ
ਇਲੈਕਟ੍ਰੀਸ਼ਨ
ਬਹੁਤ ਇਹਨੇ ਮਿਹਨਤ ਕੀਤੀ ਹੈ ਨਾ ਇੱਥੇ ਤੱਕ ਆਇਆ ਆ ਮੋਟਰਾਂ ਦਾ ਕੰਮ ਕਰਦਾ ਬਈ ਇਹ ਮਕੈਨਿਕ ਹੈ।
ਭੰਗੜਾ ਹੀ ਪਾਉਂਦਾ ਰਿਹਾ ਹੈਗਾ ਇਤਨਾ
ਆ ਤਾਂ ਕੇਜੀਐਫ ਬਣਾਵਾਂ ਕਹਿੰਦਾ ਲੈ ਤਿੰਨ ਚਾਰ ਮਿੰਟ ਦਾ ਹੋ ਗਿਆ ਕੇਜੀਐਫ ਬਣਾਵਾਂ
ਇਹਦਾ ਕੰਟੈਕਟ ਮਿਲ ਗਿਆ ਇਹਨਾਂ ਨੂੰ ਯਾਰ
ਚੱਲ ਚੱਲ ਖਿੱਚੋ ਕਿਵੇਂ ਹੋਇਆ ਕੁੜੀ ਤੂੰ ਉਹਦੇ ਸਾਜਾ ਪੈਂਦਾ
ਆਪਾਂ
ਕੰਜਰ ਦਾ ਤੁਸੀਂ ਐਨੀ ਕੀ ਸੁਵਿਧਾ ਤੇ ਰੱਖਿਆ ਕਰੋ ਇਹ ਚ ਚਾਬੀ ਪਾਨਾ ਤਾਂ।
ਲੱਗ ਗਿਆ ਮੇਰੇ ਆਪੀ ਪਾਨਾ ਕਿਹੜਾ ਜਿੱਦੇ ਦੇ ਲਿਆਂਦਾ
ਖੜਾ ਰਹਿ ਜਾਣਾ।
ਮੈਂ ਤਾਂ ਲੱਗਦਾ ਅੜੀ ਉੜੀ ਨਿਕਲ ਗਈ ਇਹਦੀ
ਬਈ ਮਾੜਾ ਮੋਟਾ ਕੰਮ ਕੰਮ ਕਰਾ ਕੇ ਰੱਖਿਆ ਕਰੋ
ਆਹ ਦੇਖ ਲਾ ਲੈ ਸਾਰਾ ਕੁਝ ਵਿੱਚ ਪਿਆ ਦੇਖੀ।
ਓਏ ਤਾਂ ਅੰਨੇ ਨੇ ਯਾਰ ਇਹਨਾਂ ਨੂੰ ਕੀ ਦੀਂਦਾ ਯਾਰ
ਚੈਨ ਤਾਂ ਜਮੀ ਟੁੱਟ
ਕੋਈ
ਓਏ
ਓਏ ਮੂੰਹ ਉਤਰ ਗਈ
ਓਏ
ਇਹਨਾਂ ਨੂੰ ਕੁਝ ਵੀ ਨਹੀਂ ਦੀਂਦਾ
ਓਏ
ਆਹ ਦੇਖ ਸਾਰਾ ਕੁਝ
ਚੈਨ ਟੁੱਟ ਰਹੀ ਆ।
ਕੀ ਹੋ ਜਾਨ ਟੁੱਟੀ ਗਈ
ਵਿੱਚ ਪਿਆ ਦੇਖੀ
ਟੁੱਟ ਰਹੀ ਹੈ ਜੈ ਨਾ ਅੜੀ ਅੜੀ ਟੁੱਟ ਰਹੀ ਹੈ ਐਂ ਕਰੋ
ਖਤਮ ਹੈ ਕਹਾਣੀ
ਆਹ ਦੇਖ
ਫਿਰ ਅਸੀਂ ਲੱਤ ਲਾ ਲਾਂਗੇ।
ਐਂ ਜਾਣਾ ਪਊਗਾ ਹੋਰ ਕੀ
ਚੱਜ ਵਾਲੇ ਹੈਗਾ ਉਹ ਓਏ
ਗੁਰੀ ਲੈ ਇਹਨੂੰ ਸਾਂਭੋ।
ਕਰਨਾ ਫਿਰ
ਉਧਰ ਲੈ ਲੈਣਾ ਚੱਜ ਵਾਲੇ ਹੈਗਾ ਮੈਂ ਮਕੈਨਿਕ
ਨਹਿਰ ਜੀ ਦੀ ਹਾਂ ਹੈਗਾ।
ਨਹਿਰ ਤੇ ਆ ਕੇ ਨਹਾਵਾਂਗੇ।
ਪੈਸੇ ਤਾਂ ਹੈਗੇ ਨੇ ਉਹ
ਪਹਿਲਾਂ ਹੱਲ ਕਰਦੇ ਆ।
ਨਹਿਰ ਦੀ ਹੱਥ ਕਾਲੇ ਹੋ ਗਏ ਹੱਥ ਧੋਣੇ ਹੋਏ
ਡੱਬਾ ਫੜ ਓਏ ਆ ਲੈ ਕਰਾਂ ਉਹ ਲਾ ਲਾਂਗੇ
ਹੱਥ ਕੋਈ ਚੱਕਰ ਨਹੀਂ ਨਹਿਰ ਚ
ਹੱਥ ਤੇ ਨੜ ਚੱਕੀ ਦੋਨੇ ਨੜ ਚੱਕ ਲੈ।
ਲੱਤ ਉਹ ਲੱਤ ਲਾ ਲਾਂਗੇ ਲੱਤ ਚੱਲ।
ਆਹੀ ਆਇਆ ਤਾਂ ਸਾਫ਼ ਕਰੀ
ਜੋ ਲਿਫਾਫਾ ਹੋਵੇ ਥੱਲੇ ਪਾ ਲੈ
ਉਹ ਉੱਥੇ ਕਰਿਆ ਆਇਆ ਉੱਥੇ ਕਰ ਲਈ।
ਹੱਥ ਕਾਲੇ ਹੋ ਗਏ ਯਾਰ ਆ ਬਾਈ ਉਹਨਾਂ ਕੋਲ ਬਾਗ ਅੱਗੇ ਓਏ
ਇੱਥੇ ਖੜਾ ਜਾ ਖੜਾ।
ਆਇਆ ਇੱਧਰ ਆਇਆ ਲੈ ਮੈਂ ਹੱਥ ਫੜ ਕੇ ਫੜ ਲੂੰਗਾ।
ਐ ਉਹਦਾ ਵਿੱਚ
ਉਹਨਾਂ ਨੂੰ ਦੇਖਦਾ ਕੁੜੀ। ਉਹ ਦੇਖੋ ਪੌੜੀ ਰਹੀ ਓਏ।
ਲੈ ਫੜ ਲੇਗਾ ਇੱਥੋਂ ਕਿਤੇ ਡੇਗਦੇ
ਉਹ ਪੜ ਦੂੰ ਨਹੀਂ ਡੇਗਦਾ।
ਮੈਂ ਲੈ ਕੇ ਉਹ ਨਹੀਂ ਡੇਗਦਾ।
ਉਹ ਦੇਖਣਾ ਨਹੀਂ ਉਹ ਦੇਖ ਕੇ ਦੂਜੇ ਕਿਤੇ ਸਾਰਾ ਬਲੌਗ ਹੀ ਜਾਵੇ।
ਵਲੌਗ ਦੀ ਪੱਟੀ ਵੇਟ ਕਰ ਦੂਗੇ ਰਮਨ ਦੀ
ਕੁਝ ਤਾਂ ਹੱਥ ਨਹੀਂ ਸਾਫ਼ ਕਰਨਾ ਮਿੱਟੀ ਨਾਲ ਸਾਫ਼ ਕਰ ਮੈਂ ਕਹਾ ਕੱਚਾ
ਉਹ ਨਹੀਂ ਡੇਗਦਾ ਇੰਨਾ ਦਾ ਭਾਰ ਵੀ ਨਹੀਂ ਹੈਗਾ ਇਹ ਤਾਂ ਮੈਂ ਊਂ ਚੱਕ ਲੂੰ ਤਾਂ ਮੋਢਿਆਂ ਦੀ।
ਛੱਡ ਜਾ ਪਹਿਲਾਂ ਵੀ ਹੱਥ ਸਾਫ਼ ਕਰ ਲਈਏ।
ਆ ਮੈਂ ਤਾਂ ਧੰਨਾ ਚੱਕ ਲਿਆ ਸੀ ਉੱਥੋਂ। ਧੰਨਾ ਚੱਕ ਲਿਆ ਸੀ ਮੈਂ ਇਹਦੇ ਵਿੱਚ ਡਿੱਗਿਆ ਸੀ ਮੋਬਾਈਲ ਸੀ ਉਹਦੇ ਤਾਂ ਜੇਬਾਂ 'ਚ।
ਬਾਈ ਬਲੌਗ 'ਚ ਗੱਪ ਸੁਣਨ ਵਾਸਤੇ ਸੰਪਰਕ ਕਰੋ। ਆ ਰਿਹਾ ਬੰਦਾ ਪੂਰੇ।
ਖੜ ਜਾ ਲੈ ਉਹ ਹੁਣ ਉਤਰੂਗਾ ਉਹ ਬੌੜੀਆਂ ਹੈਗੀਆਂ ਨੇ ਉਧਰ ਓਏ।
ਉਹ ਤੂੰ ਭੱਗ ਜਾ। ਲੈ ਫੜ
ਨਾ ਵੀ
ਆਇਆ ਤਾਂ ਸਾਫ਼ ਹੀ ਨਹੀਂ ਹੁੰਦਿਆ ਮਣ ਯਾਰ ਤਾਂ ਕੁੜੀ ਦਾ ਖੜ ਜਾ ਖੜ ਜਾ ਖੜ ਜਾ ਖੜ ਜਾ ਹੀ ਰੱਖੀ ਲੈ
ਉਹ ਤਾਂ ਡੂੰਗਾ ਵਾ ਓਏ ਤੂੰ ਫਿਰ ਤੈਨੂੰ ਮੈਂ ਊਂ ਫੜ ਲੈਣਾ ਓਏ ਬਾਰੀ ਬੱਟੇ ਉਲਝੀ ਮੈਂ ਐਡਾ ਕੀ ਹੁੰਦਾ ਹੈ।
ਉਹ ਪੈਪ ਕੋਲੇ ਹੋ ਜਾਣਾ ਰਮਨ ਤੂੰ ਤਾਂ ਆਪ
ਇੱਕ ਹੱਥ ਉਹ ਫੜ ਮਾੜਾ ਜਿਹਾ ਦੂਰੋਂ ਫੜ
ਚੱਲ
ਬਣਾ ਕੇ ਕੁੜੀ ਤੋਂ ਢਾਈ ਮਿੰਟਾਂ ਵਲੋਗ ਅੱਜ ਕਹਿੰਦਾ
ਪੈਰ ਨਾ ਤਿਲਕ ਜੀ ਫੇਰ ਨਹੀਂ ਮੈਂ ਕੁਛ ਕਰ ਸਕਦਾ ਇਹਦੇ ਚ।
ਨਾ ਨਾ ਕੁਛ ਨਹੀਂ ਖਰਚਾ ਪੈ ਗਿਆ
ਓ ਮੇਰੇ
ਚੱਲੀਏ ਓਏ।
ਆਮਣਾ ਦਾ ਡੱਬਾ ਫੜਨੀ ਯਾਰ
ਗੁਰਦਾਸ ਦਾ ਡੱਬਾ ਫੜੋ ਮੈਂ ਲੱਤ
ਚਲੋ ਚੱਲੀਏ
ਓਏ ਹੱਥ ਹੀ ਹੈਂਡ ਨਹੀਂ ਸਾਫ਼ ਹੋਏ
ਲਾਉਂਗਾ ਚੱਲ ਇਹਨਾਂ ਨੂੰ
ਤੇਰੇ ਸੱਚੇ ਹੱਥ ਨੇ
ਚੱਜ ਨਾਲ ਯਾਰ।
ਸੱਚੇ ਹੱਥ ਨੇ ਆ ਸਾਡੇ ਸੁੱਚੀ ਨੇ ਚੱਕ ਕਰਦਾ ਥਾ ਕਰਕੇ ਕਰਾਂ ਮੈਂ ਤੇਰਾ ਆਪ
ਆ ਵਿੱਚ ਤੇਰੇ ਹੋਏ
ਚੱਲ ਵੇਰਾ।
ਚੱਲਿਆ ਉਹ ਇਹਦੇ ਮੋਟਰਸਾਈਕਲ ਤੇ ਧੱਕਾ ਉਹ ਲਾਉਂਗਾ ਲੱਤ।
ਓਏ ਉਹਦੇ ਤੋਂ ਲਵਾਇ ਤਾਂ ਹੋਇਆ
ਦਿਨ ਮਾੜਾ ਦਿਆ ਤੇਰਾ।
ਠੀਕ ਹੈ ਲੈ ਇਹ 'ਚ ਵੀ ਆਪ ਹੀ ਪਾ ਦੇ ਓਏ।
ਦੋ ਘੰਟੇ ਠੀਕ ਹੈ ਮੇਰਾ ਆਪਣੀ ਲੋਕ ਨਾ ਉਹਦੇ ਚ ਲੱਗ
ਕੀ
ਆ ਤਾਂ ਦਿਨ ਮਾੜਾ ਸੀ, ਸੱਚੀ ਗੱਲ ਕਹਿੰਦੇ ਯਾਰ।
ਬਾਈ ਯਾਰ ਕੀ ਕਰੀਏ
ਇਹਦਾ ਅਸੀਂ ਆ ਗਏ ਨੇ ਯਾਰ ਛੋਲੇ ਜੱਬਣੇ ਤੁਸੀਂ ਕਾਬਲੀ
ਤੂੰ ਮੈਂ ਕਿਹਦੀ ਹੋਰ ਬੁਲਾ ਲੈ ਕਿਸੇ ਨੂੰ ਫੋਨ ਕਰਕੇ
ਨਹੀਂ ਓਏ ਓਏ
ਹੋਰ ਕਿਹਨੂੰ ਅਸੀਂ ਆਏ ਆ
ਹੋਰ ਭੈਣ ਬੰਦਿਆਂ ਦਾ ਯਾਰ ਦੋਸਤਾਂ ਦਾ ਕੰਮ ਕੀ ਹੁੰਦਾ ਕੁੜੀ ਚੋਦਾ
ਓਏ ਇਹਦਾ ਪਤਾ ਨਹੀਂ ਕਿਵੇਂ ਮੇਰਾ ਦਿਮਾਗ ਚੱਲ ਗਿਆ
ਰੱਬ ਦੇ ਬੰਦੇ ਤਾਂ ਸਹੀ ਟਾਈਮ ਤੇ ਪਹੁੰਚਦੇ ਨੇ।
ਓਏ ਤੇਰੇ ਲੱਤ ਲਾਵੇਂਗਾ
ਹੋਰ ਕਿਹਨੂੰ ਬੁਲਾਉਂਦਾ?
ਆ ਲਾ ਲਓ ਆਪਾਂ ਦੱਸਦਾ ਸੀ ਸਾਰੇ ਦਾ ਚੌਕ ਤੇ ਆ ਗਏ।
ਔਖੇ ਟਾਈਮ ਯਾਰ ਹੀ ਅੜ ਜਾਂਦੇ ਨੇ
ਹੋਰ ਹੁਣ
ਓਏ ਲੱਤ ਲਾਵੇਂਗਾ?
ਲਾ ਲਈ
ਇਹ ਕਹਿੰਦੇ ਲਾ ਇਹ ਤਾਂ ਕਹਿੰਦਾ ਲੱਗਦੀ ਨਹੀਂ
ਹੈਗੇ ਤੇਲ ਓਏ
ਆ ਪਰਨਾ ਫੜ ਲੈਣਗੇ ਲੱਤ ਨੂੰ ਦੱਸ ਨੂੰ ਕੀ ਹੋਇਆ।
ਲੱਤ ਲਾ ਲੇਗਾ।
ਲਾ ਦੂੰ ਲਾ
ਉਹ ਚਲੋ ਨਹਿਰ ਚ ਵੀ ਨਹਾਉਣਾ ਆ ਕੇ।
ਲੈ ਓਏ। ਤੂੰ ਤੰਗ ਦੇ ਯਾਰ ਇਹਦੇ ਨਾਲ ਕਰ। ਬਾਈ ਕਿਤੇ ਹਾਈ ਲਾ ਦੀ ਹੁਣ ਸੈਂਟ ਵਾਲਾ ਲਾ ਰਖਾਗਾ ਸੈਂਟ ਘੱਟ।
ਐਦੂ ਮੁੜ ਕੇ ਨਾ ਲਈ ਨੂੰ ਓਏ
ਓਏ ਆ ਦੇਖ ਲਓ ਬਈ ਕਿਸੇ ਦੇ ਕੰਮ 'ਚ ਲੱਤ ਲਾਉਣੀ ਕਈ ਵਾਰ ਚੰਗੀ ਵੀ ਆ ਕਈ ਵਾਰ ਮਾੜੀ ਵੀ ਆ ਨਾ।
ਕਿਸੇ ਦਾ ਕੰਮ ਚ ਲੱਤ ਅੜਾਉਣੀ ਹੋਏ।
ਅੜਾਉਣੀ ਹੋ ਗਿਆ
ਸਾਈਡ ਰੱਖੋ ਓਏ।
ਆ ਦੇਖ ਲਓ ਵੀ ਕਿ 10 ਮਹੀਨੇ ਇਕੱਲੇ ਇਕੱਲੇ ਤੇ ਆਹ ਹਾਲ ਹੁੰਦਾ ਮੇਰਾ ਬਾਅਦ ਚ ਸਾਨੂੰ ਫੋਨ ਕਰਦੇ ਫਿਰਦੇ ਨੇ
ਹਾਂ
ਇਹ ਕਹਿੰਦੀ ਹੈ ਫਿਰ
ਵੀ ਦੱਸ ਕੇ ਲਾਉਣਾ ਸੀ ਵੀ ਇਕੱਠੇ ਵਾਜੇ ਲੱਗੇ ਫੋਨ ਕਿਹਾ ਨਹੀਂ ਸੀ
ਕੁੜੀ ਚੋਦਾ ਕਿੰਨੇ ਕਿੰਨੇ ਵਾਰੀ ਕਹਿਣਾ
ਇਹ ਇਹ ਮਾੜੇ ਨੇ ਬੰਦੇ ਇਹ ਮਾੜੇ।
ਕਦੋਂ ਫੋਨ ਕਰਿਆ ਤੈਂ?
ਗੱਲ ਨਹੀਂ ਹੈ ਕਿੰਨੇ ਵਾਰੀ ਵੀ ਜਾਣਾ ਮੈਂ ਫੋਨ ਕਰਦਾ ਨੇ ਤੂੰ ਆਈ ਵਾਰੀ ਕਹਿਣਾ ਨਾ ਮੈਂ ਵੀ ਮਾਰਿਆ ਹੋ ਜਾਣਾ ਅੱਜ ਫਿਰ ਕਈ ਤਰ੍ਹਾਂ ਦਾ ਮਤਲਬ ਇਹ ਮੈਂ ਕਰਦਾ ਤੇਰਾ।
ਫੋਨ ਕਰਿਆ ਕੋਈ ਐਤਕੀ ਕਰਿਆ ਨਾ ਅੱਜ ਕਰਿਆ ਅੱਜ ਕਰਿਆ।
ਜੋਗੀ ਤੂੰ ਐਂਟਰ ਸਿੱਧਾ ਰੱਖੀ ਕਿਤੇ ਗੱਲ ਪਰਨੇ ਕਰਕੇ ਇਹਨਾਂ ਦੇ ਖਰੋਚਾਂ ਹੀ ਬਹੁਤ ਤੰਗ ਕਰਨੀ।
ਲੈ ਮਾਰਾਂ ਮੈਂ ਛਾਲਾ।
ਮਾਰ ਮਾਰ ਸਾਲ ਮਾਰ। ਚੱਲ ਕਦਾ ਤੂੰ ਹੀ ਮਾਰ ਓਏ। ਮੈਂ ਤਾਂ ਡਰਦਾ ਲੱਗਦਾ ਤਾਂ ਹੌਲੀ ਰੁਕੂ
ਇਧਰ ਇਧਰ ਪੂਰੀ
ਹੇ ਹੇ
ਗਰਮੀ ਦਾ ਨਹੀਂ
ਬੱਕਰੀ
ਓਏ ਉਹ ਬਣਾ ਦੇ ਗੁਰੀ ਓਏ ਦੂਜੀ ਰੀਲ ਬਣਾ ਦੇ ਰੀਲ।
ਹਾਂ ਚੱਲ।
ਹਾਂਜੀ ਥੋੜ੍ਹਾ ਟਾਈਮ ਰੀਲ ਬਣਾਉਣ ਤੋਂ ਬਾਅਦ ਫਿਰ ਆਪਾਂ ਨੇ ਨਹਿਰ 'ਚ ਲਾਈ ਰੇਸ ਇੱਕ ਦੂਜੇ ਨਾਲ।
ਚੱਲ ਡੀਰਾ ਅੱਗੇ ਆ ਡੀਰਾ ਚੱਲ ਚੱਲ।
ਹਾਰ ਗਿਆ ਬਾਹਰ ਆ ਗਈ ਮੇਰਾ
ਤੈਨੂੰ ਕਹੀ ਰਹਿਣਾ।
ਆਲਾ ਕੁੜੀ ਚੂਤ ਤੁਰੀ ਹੋ ਜਾਂਦਾ। ਲੱਤ ਫੜਦੀ ਉਹ ਹਾਰ ਗਿਆ ਓਏ ਓਏ ਹੈਲੋ ਉਹ ਦੇਖੀ।
ਤੀਰੇ ਦੀ।
ਉਹ ਗੁਰਦਾਸ ਹਾਰ ਗਿਆ
ਪੈਟਰੋਲ ਸਿਰਾ ਸਿਰਾ
ਚੱਲ ਜਲਦੀ ਉਧਰ ਤੁਰ ਕੇ ਚੱਲ
ਐ ਆ ਕੇ ਦਿਖਾਓ ਓਏ। ਜਾਇਆ ਜਾਂਦਾ ਕਿ ਨਾ?
ਹੈ
ਚਲ ਓਏ ਆਓ।
ਉਹ ਘਰ ਅੱਗੇ
ਆ ਗਿਆ ਸੀ ਮੁੰਡੇ ਹੁਣ।
ਆ ਤੈਨੂੰ ਨੀ ਲੱਗਦਾ ਪਿੱਠ ਬੋਲਣ ਨੂੰ ਨੀ ਲੱਗਦਾ
ਪਿੱਟ ਬੋਲ ਗੁਰੂ ਸਿਕਸ ਪੈਕ ਦਾ ਦਿਖਾ ਦੇ। ਕਰ ਜਾ ਕੜੇ ਹੀ ਨਹੀਂ ਆਂਦਾ।
ਉਹ ਹਰ ਪਿੱਠ ਬੋਲਣ ਦਾ ਧਰਤੀ ਹਿਲਾ ਰਖੀ
ਪਿੱਟ ਆ ਪਿੱਟ ਬੁੱਲ ਦਾ ਦਿਖਾ ਦਿਓ ਗੁਰਦਾਸ ਨੂੰ।
ਪਿੱਟਬਲ ਇਹ ਹੈ ਪਿੱਟਬੁਲ ਇਹ ਹੈ ਪਿੱਟਬੁਲ
ਕਮਜ਼ੋਰੀ।
ਉਹ ਸਰ ਦਾ ਫੋਨ ਤੇ ਦੇ
ਕੱਟ ਲੂਗਾ
ਆਈ ਮਾਰਨਾ ਯਾਰ।
ਇੰਨਾ ਸੀਰੀਅਸ ਕਦੋਂ ਹੋ ਰਿਹਾ ਤੂੰ
ਸੋਇਆ ਨਹੀਂ ਹੈਗਾ ਯਾਰ ਇਹ।
ਉਹਦੇ ਗੁੱਸੇ ਹੋ ਬਈ ਸੋ ਜਾਣੀ
ਉਹ ਦੇਖੀ ਆ ਕਿਹਦਾ ਕੱਛਾ ਪਾ ਲਿਆ ਤੂੰ?
ਇਹਦਾ ਕੁਝ ਵੀ ਨਹੀਂ ਛਾਲ ਮਾਰੀ ਸਾਰੀ ਉਤਰ ਗਿਆ।
ਇਹ ਤਾਂ ਕਾਹਨੂੰ ਪਾਉਣੇ ਆ।
ਆ ਆ ਦੇਖੋ
ਤਾਂ ਹੁਣ ਗੁੱਸਾ ਸਾਡੇ ਤਰੀ ਜਾਂਦਾ। ਹੋਰ ਲੈ ਹੁਣ ਤੋੜ ਲੈ ਨੂੰ
ਖੜ ਜਾ ਖੜ ਜਾ।
ਤੁਰ ਪਾਉਣ ਨੂੰ ਕਿੱਡਾ ਕਾਡਾ ਓਏ
ਮਾੜਾ ਫਿੱਟ ਹੋ ਨਾ ਲੱਗਿਆ ਨਾ
ਜ਼ੋਰ ਦੀ ਮਾਰਨਾ ਯਾਰ।
ਤੈਨੂੰ ਬਸ
ਲੈ ਮੈਂ ਭੰਨ ਕੇ ਹੁਣ ਬੀਤੀ
ਉਹ ਲਿਆ ਸੰਗਤ ਜੀ ਨਾ ਨਾ ਸੰਗਤ ਜੀ।
ਉਰੇ ਲਿਆ ਸੰਗਤੀ ਜੀ ਸੰਗਤੀ ਸੰਗਤੀ ਜੀ ਸੰਗਤੀ
ਸੰਗਤ ਜੀ ਆ ਦੇਖੋ
ਆਈ ਫੁੱਟਣਾ ਤੇ ਯਾਰ ਇਹ
ਇਹ ਹੈ ਪਿਟਬੁਲ ਇਹ ਹੈ ਪਿਟਬੁਲ।
ਆਇਆ ਸੀਨ ਤਾਂ ਲੈਣ ਦੇ ਨਾ
ਲੈ ਲੈ ਲੈ।
ਮਾਰੇ ਕਰੀ ਕਰੀ ਕਰੀ
ਖੜ ਜਾ ਉਹ ਭੰਨੀ ਜਾਂਦਾ ਓਏ
ਇਹ ਹੈ ਪਿਟਬੁਲ ਇਹ
ਕਰੀ ਕਰੀ
ਸਿਰਾ ਸਿਰਾ
ਆ ਭੰਨੀ ਜਾਂਦਾ।
ਉਹ ਭੈਣ ਦੇ ਯਾਰਾ।
ਖਾਈਦਾ ਪੀਦਾ ਨਜ਼ਾਰੇ ਲਈਦੇ ਨੇ।
ਲੈ ਵੀ ਤੇਰ ਮੈਂ ਤਾਂ ਹੁਣ ਮੁੱਕੀ ਨਾਲ ਹੀ ਭੰਨ ਦੂੰ।
ਭਾਂ ਜਦੋਂ ਹੁੰਦਾ ਗਾ।
ਕੁੜੀ ਚੋਦ ਪੱਕਾ ਤੇਰਾ ਪੋਪੜਾ।
ਹੱਥ ਤੇ ਪ੍ਰੈਸ਼ਰ ਹੋਰ
ਹੱਥ ਸਾਂਡ ਕਰਦਾ ਦੇਖੋ ਜੀ ਦੇਖੋ
ਉਹ ਥੱਲੇ ਨਾ ਤੋੜਨੀ ਓਏ ਐ ਨਾ ਭਗਾ ਕੇ ਮਾਰੀ। ਉਹ ਕੁੜੀ ਚੋਦ ਦਾ
ਆਏ ਹਾਏ ਓਏ ਓਏ
ਕੁੜੀ ਚੋਂਦ ਨੇ ਪੱਟੀ ਮਿਸ ਕਰਤੀ ਉਹ ਡੇਕ ਤੇ ਓਏ।
ਉਹ ਦੇਖੀ।
ਕਿੱਧਰ ਉੜ ਗਏ ਓਏ?
ਬੜਾ ਕੱਢੀ ਏ
ਉੜੇ ਜਾਏ ਦੀਗੇ ਉੜ ਗਏ ਓਏ।
ਉੜ ਗਏ।
ਮੈਂ ਤਾਂ ਸਾਲ ਸੀ ਮਾਰਦੀ ਰਹਿ ਗਿਆ।
ਆ ਪਿਆ ਆ ਪਿਆ ਆ ਪਿਆ।
ਉਹ ਕੀ ਕਰਦਾ ਉਹ ਮੈਂ ਓਏ ਖੜ ਜਾ ਵਟਸਐਪ ਔਰ ਕੱਢ ਲੇਗਾ ਮੈਨੂੰ।
ਓਏ ਵਾਏ ਨਹਿਰ ਤੇ ਸੌਂਦੇ ਸੀ ਕਦੇ।
ਨਿਕਲਿਆ ਨਹੀਂ ਆਣਾ ਖੜ ਜਾ।
ਉਹ ਕੀ ਕਰੀ ਜਾਂਦਾ?
ਓ ਯਾਰ ਉਹ
ਨਹੀਂ ਓਏ। ਉਹ ਮੇਰੇ ਕੋਲ ਨਹੀਂ ਹੋਇਆ
ਮਿਲ ਗਏ।
ਉਹ ਕੀ ਕਰੀ ਜਾਂਦਾ? ਆ ਗਏ ਬਾਈ ਨਾਲ ਦੇ ਹੋਰ ਆ ਗਏ ਪਿੰਡ ਵਾਲੇ। ਇਹ ਵੀ ਪਿੰਡ ਪੋਪਕਾਰਨ ਲੈ ਫੜਾ।
ਨਹਿਰ ਤੇ ਖਾਓ ਪੌਪਕਾਰਨ ਪਤਾ ਨੀ ਰਾਣੀ ਨੇ ਕਿਹੜਾ ਪੌਪਕਾਰਨ ਖਾ ਕੇ ਮਾਰਿਆ ਭੈਣੇ ਪੌਪਕਾਰਨ ਹੀ ਮੰਗੀ ਗਿਆ ਉੱਥੇ 2 ਘੰਟੇ ਦਾ।
ਪੋਪਕਾਰਨ ਨਹਿਰ ਤੇ ਪਾਰਟੀ। ਨਾ ਕੱਢ ਯਾਰ।
ਉਹ ਹੋਰ ਯਾਰ।
ਲਾ ਓਏ
ਓਏ ਕਿਉਂ ਦੱਸਤਾ ਕੁੜੀਏ ਕਾਲੀ ਘਾਟ ਨੂੰ?
ਉਹ ਐਡਾ ਹੈਗਾ ਤੈਨੂੰ ਗੁੱਟ ਠੀਕ ਹੈ। ਮੈਂ ਬੰਨਣ ਲੱਗ ਗਿਆ ਮੇਰੇ ਤੋਂ ਨੀ ਬੱਟਾ ਜੋ ਤੋਂ ਨੀ ਬੱਟਾ।
ਕੀ ਪਾਈ ਜਾਂਦਾ ਤੂੰ
ਗੁਰਵਾਲਾ ਬੰਨੀ ਏ ਵੀਰ ਜੀ।
ਨਸ਼ਿਆਂ ਨੂੰ ਛੱਡੀਏ ਵੀਰ ਜੀ।
ਉਹ ਮੈਂ ਵੀ ਉਹੀ ਭਾਲੀ ਜਾਂਦਾ ਵੀ ਉਰੀ ਠੀਕ ਹੈ ਵੀ ਉਹ
ਉਹ ਤਾਂ ਨਹੀਂ
ਚੱਲ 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 ਚੱਲ। ਵੱਜੂ ਯਾਰ ਦੇਖੀ ਲੈ ਯਾਰ। ਓ ਕਾਹਨੂੰ ਹਾਂ। ਆਓ ਬਾਬਿਓ ਅਸੀਂ ਕੱਪੜੇ ਸਾਰਿਆਂ ਨੇ ਪਾ ਲਏ ਤੇ ਹੁਣ ਸਾਡੀ ਚੱਲਣ ਦੀ ਤਿਆਰੀ ਹੈ।
ਓਕੇ ਰਿਪੋਰਟ ਹੈ ਹੁਣ ਚੱਲਾਂਗੇ ਅਸੀਂ ਜਾਵਾਂਗੇ ਉਹ ਕਾਲਾ ਸੱਪ ਖਾ ਕਾਲਾ ਸੱਪ ਆ ਨਹਿਰ ਤੇ
ਸਾਰੇ ਚੱਲਦੇ ਆ ਸਾਰਿਆਂ ਨੇ ਕੱਪੜੇ ਪਾ ਲਏ। ਬਸ ਆਹ ਮੁੰਡਾ ਰਹਿ ਗਿਆ ਇਹ ਕਿਉਂਕਿ ਬਾਅਦ ਚ ਨਹਾਉਂਦਾ ਨਹੀਂ ਸੀ ਇਹਨੂੰ ਧੱਕੇ ਨਾਲ ਨਵਾਇਆ ਹੈ ਤੇ ਸਾਰੇ ਨਹਾ ਧੋ ਕੇ ਫਰੈਸ਼ ਹੋ ਗਿਆ ਆਹ ਮੁੰਡਾ ਵੀ ਨਿਖਰ ਗਿਆ ਦੇਖੋ ਪੂਰਾ ਐਨ ਗੋਰਾ ਚੱਠਾ ਨਿਕਲਿਆ।
ਹੂੰ ਨਾਲੇ ਬਈ ਆਪਣਾ।
ਪੈਸੇ ਹੋਏ।
ਬੇਇੱਜ਼ਤੀ ਕਰਦਾ।
ਜਾਨੇ ਆ ਬਾਏ ਬਾਏ ਕਰਦੇ।
ਜੀ ਕਿਵੇਂ ਲੱਗਿਆ ਆਪਣਾ ਵਲੌਗ ਉਮੀਦ ਕਰਦਾ ਵਧੀਆ ਲੱਗਿਆ ਹੋਣਾ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਜਰੂਰ ਸਬਸਕ੍ਰਾਈਬ ਕਰਿਓ ਲਾਈਕ ਕਰਿਓ ਕਮੈਂਟ ਕਰਿਓ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। Thank you.